Sohi pb ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਲੈ ਕੇ ਅੱਜ ਆਪਾਂ ਹਾਜ਼ਰ ਹਾਂ। ਇਹ ਵੀਡੀਓ 'ਚ ਗੱਲ ਕਰਨੀ ਆਪਾਂ ਵੀ ਜਿਹੜੀ ਤਕਰੀਬਨ ਪੰਤਾਲੀ ਤੋਂ ਪੰਜਾਹ ਪਰਸੈਂਟ ਕਿਸਾਨਾਂ ਦੇ ਖੇਤਾਂ ਦੇ ਵਿੱਚ ਇੱਕ ਅੱਜ ਕੱਲ੍ਹ ਸਮੱਸਿਆ ਆ ਰਹੀ ਹੈ। ਤੇ ਭਰਾ ਕਹਿ ਰਹੇ ਆ ਵੀ ਜਿਹੜਾ ਆਪਾਂ ਝੋਨੇ ਦੇ ਵਿੱਚ ਆਪਾਂ ਯੂਰੀਆ ਵੀ ਦੋ ਵਾਰ ਪਾ ਲਿਆ, ਯੂਰੀਆ ਦੇ ਨਾਲ ਜਿੰਕ ਵੀ ਪਾ ਲਈ, ਪਹਿਲਾਂ ਪੋਟਾਸ਼ ਵੀ ਪਾਈ ਸੀਗੀ ਤੇ ਆਪਾਂ ਡੀਏਪੀ ਵੀ ਝੋਨੇ ਦੇ ਵਿੱਚ ਵਰਤ ਲਈ, ਪਰ ਝੋਨੇ ਦੇ ਵਿੱਚ ਜਿਹੜਾ ਪੀਲਾਪਣ ਹੈ, ਪੱਤੇ ਪੀਲੇ ਹੋਣੋਂ ਨਹੀਂ ਹਟਦੇ। ਵੀ ਇਹ ਕੀ ਚੱਕਰ ਆ ਵੀ ਜਿਹੜਾ ਝੋਨੇ ਦੇ ਵਿੱਚੋਂ ਪੀਲਾਪਣ ਜਾ ਨਹੀਂ ਰਿਹਾ ਹੈਗਾ, ਉਹਦੇ ਪਿੱਛੇ ਕਾਰਨ ਕੀ ਨੇ? ਜ਼ਿਆਦਾਤਰ ਸਮੱਸਿਆ ਜਿਹੜੀ ਇਹ ਇੱਕ ਸੌ ਦਸ ਸੁਪਰੀਮ ਇੱਕ ਸੌ ਦਸ ਦੇ ਵਿੱਚ ਆ ਰਹੀ ਹੈ ਤੇ ਬਾਕੀ ਝੋਨਿਆਂ ਦੇ ਵਿੱਚ ਵੀ ਇਸ ਬਾਰੇ ਸਮੱਸਿਆ ਆ ਰਹੀ ਹੈ ਵੀ ਸਾਰਾ ਕੁਝ ਪਾਉਣ ਤੋਂ ਬਾਅਦ ਵੀ ਜਿਹੜਾ ਝੋਨੇ ਦੇ ਵਿੱਚ ਪੀਲਾਪਣ ਹੈ ਉਹ ਪੀਲਾਪਣ ਨਹੀਂ ਜਾ ਰਿਹਾ ਤੇ ਝੋਨਾ ਜਿਹੜਾ ਫਟਾਰ ਨਹੀਂ ਕਰ ਰਿਹਾ। ਇਹਦੇ ਪਿੱਛੇ ਬਾਈ ਦੇਖੋ ਸਭ ਤੋਂ ਵੱਡਾ ਕਾਰਨ ਹੈ ਝੋਨੇ ਦੇ ਵਿੱਚ ਜਿਹੜੀ ਤੱਤਾਂ ਦੀ ਅਪਟੇਕ ਆ ਉਹ ਰੁਕੀ ਵੀ ਆ। ਹੁਣ ਤੱਤਾਂ ਦੀ ਅਪਟੇਕ ਰੁਕੀ ਵੀ ਕਿਹੜੀ ਗੱਲੋਂ ਆ? ਕਿਉਂਕਿ ਤੱਤਾਂ ਦੀ ਅਪਟੇਕ ਜਿਹੜੀ ਝੋਨੇ ਦੇ ਵਿੱਚ ਉਹ ਪਾਣੀ ਦੇ ਨਾਲ ਚੱਲਣੀ ਹੁੰਦੀ ਆ। ਜਦੋਂ ਝੋਨੇ ਦੇ ਵਿੱਚ ਪਾਣੀ ਦੀ ਅਪਟੇਕ ਵੱਧ ਗਈ, ਉਹਦੇ ਨਾਲ ਹੀ ਤੱਤਾਂ ਦੀ ਅਪਟੇਕ ਵੱਧ ਜਾਣੀ ਆ। ਪਰ ਬੰਦੇ ਸੋਚਦੇ ਨੇ ਵੀ ਯਾਰ ਝੋਨਾ ਤਾਂ ਪਾਣੀ ਦੇ ਵਿੱਚ ਖੜਾ, ਫਿਰ ਪਾਣੀ ਦੀ ਅਪਟੇਕ ਕਿੱਦਾਂ ਰੁਕ ਗਈ? ਪਾਣੀ ਦੀ ਅਪਟੇਕ ਆ ਜਿਹੜੀ ਝੋਨੇ ਦੇ ਵਿੱਚ ਉਹ ਜਿੰਕ ਨੇ ਚਲਾਉਣੀ ਹੁੰਦੀ ਆ, ਪਰ ਜਿਹੜਾ ਝੋਨਾ ਆਪਣਾ ਉਹ ਜਿੰਕ ਲੈ ਹੀ ਨਹੀਂ ਰਿਹਾ, ਝੋਨਾ ਜਿੰਕ ਖਾ ਨਹੀਂ ਪਾ ਰਿਹਾ। ਉਹਦੇ ਪਿੱਛੇ ਕਾਰਨ ਕੀ ਆ? ਜਾਂ ਤਾਂ ਖੇਤ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਖੜਾ ਜਾਂ ਖੇਤ ਦੇ ਵਿੱਚ ਬਿਲਕੁਲ ਹੀ ਪਾਣੀ ਨਹੀਂ। ਇਹ ਦੋ ਮੁੱਖ ਕਾਰਨ ਆ, ਕਿਉਂਕਿ ਜ਼ਿਆਦਾਤਰ ਏਰੀਏ ਦੇ ਵਿੱਚ ਇਸ ਵਾਰ ਜਿਹੜੀ ਬਾਰਿਸ਼ ਆ, ਬਰਸਾਤ ਹੈ, ਉਹ ਬਹੁਤ ਘੱਟ ਹੋਈ ਆ। ਬਰਸਾਤ ਘੱਟ ਹੋਣ ਦੇ ਨਾਲ ਨਾਲ ਜਿਹੜਾ ਬਿਜਲੀ ਦਾ ਵੀ ਮੰਦਾ ਹਾਲ ਹੈ, ਜ਼ਿਆਦਾਤਰ ਖੇਤਾਂ ਦੇ ਵਿੱਚ ਪਾਣੀ ਹੈ ਹੀ ਨਹੀਂ, ਜਾਂ ਜਿੱਥੇ ਪਾਣੀ ਹੈਗਾ ਹੈ, ਜਿੱਥੇ ਬਿਜਲੀ ਮਾੜੀ ਮੋਟੀ ਪ੍ਰੋਪਰ ਆ ਰਹੀ ਹੈ, ਉੱਥੇ ਖੇਤ ਜਿਹੜੇ ਪੂਰੇ ਆਪਾਂ ਭਰ ਕੇ ਰੱਖੇ ਹੋਏ ਆ। ਕਹਿਣ ਦਾ ਮਤਲਬ ਹੈ ਵੀ ਜਿਹੜਾ ਪਾਣੀ ਹੁਣ ਆਹ ਦੇਖੋ ਆਪਾਂ ਬਿਲਕੁਲ ਹਲਕਾ ਪਾਣੀ ਰੱਖਿਆ ਵਾ ਝੋਨੇ ਦੇ ਵਿੱਚ, ਠੀਕ ਆ। ਫਿਰ ਜਦੋਂ ਆਪਾਂ ਖੇਤ ਦੇ ਵਿੱਚ ਪਾਣੀ ਜ਼ਿਆਦਾ ਰੱਖਦੇ ਹਾਂ, ਉਹਦੇ ਵਿੱਚ ਆਪਾਂ ਨਾਈਟ੍ਰੋਜਨ ਵੀ ਪਾ ਦਿੰਦੇ ਹਾਂ, ਆਪਾਂ ਜਿੰਕ ਵੀ ਪਾ ਦਿੰਦੇ ਹਾਂ, ਆਪਾਂ ਹੋਰ ਵੀ ਜਿੱਦਾਂ ਜਿਹੜੀਆਂ ਖਾਦਾਂ ਉਹ ਵੀ ਪਾ ਦਿੰਦੇ ਹਾਂ। ਉਹਦੇ ਨਾਲ ਕੀ ਹੁੰਦਾ, ਪਾਣੀ ਆ ਜਿਹੜਾ ਝੋਨੇ ਦੇ ਵਿੱਚ ਉਹ ਤੇਜ਼ਾਬੀ ਹੋ ਜਾਂਦਾ। ਜਦੋਂ ਪਾਣੀ ਦੇ ਵਿੱਚ ਤੇਜ਼ਾਬ ਦੀ ਮਾਤਰਾ ਵੱਧਦੀ ਹੈ, ਫਿਰ ਝੋਨਾ ਆਪਣਾ ਜਿਹੜਾ ਬੂਟਾ ਉਹਨੇ ਆਟੋਮੈਟਿਕਲੀ ਬਿਮਾਰ ਹੋ ਜਾਣਾ। ਜਦੋਂ ਕੋਈ ਵੀ ਚੀਜ਼ ਬਿਮਾਰ ਹੁੰਦੀ ਹੈ, ਤੁਹਾਨੂੰ ਪਤਾ ਵੀ ਉਹਦਾ ਖਾਣ ਨੂੰ ਜਿਹੜਾ ਰੂਹ ਨਹੀਂ ਕਰਦੀ, ਠੀਕ ਆ। ਉਹੀ ਕੰਮ ਜਿਹੜਾ ਝੋਨੇ ਦੇ ਨਾਲ ਹੋ ਰਿਹਾ। ਜਦੋਂ ਖੇਤ ਦੇ ਵਿੱਚ ਜਿਹੜਾ ਤੇਜ਼ਾਬੀ ਪਾਣੀ ਖੜਾ, ਉਹਦੇ ਨਾਲ ਜਿਹੜੀ ਖਾਦਾਂ ਦੀ ਜਾਂ ਤੱਤਾਂ ਦੀ ਅਪਟੇਕ ਉਹ ਬਿਲਕੁਲ ਰੁਕੀ ਵੀ ਹੈ। ਸੋ ਮੇਰਾ ਸਾਰੇ ਭਰਾਵਾਂ ਨੂੰ ਇਹ ਰਿਕੁਐਸਟ ਹੈ ਵੀ ਜਿਹੜੇ ਭਰਾਵਾਂ ਨੇ ਝੋਨਾ ਬਿਲਕੁਲ ਪਾਣੀ ਦੇ ਨਾਲ ਭਰ ਕੇ ਰੱਖਿਆ ਵਾ, ਉਹਨਾਂ ਨੇ ਖਾਦਾਂ ਸਾਰੀਆਂ ਪਾ ਲਈਆਂ, ਜਿੰਕ ਵੀ ਪਾ ਲਿਆ, ਉਹ ਏ ਟੂ ਜ਼ੈਡ ਹੋਰ ਵੀ ਜੋ ਜੋ ਪਾਉਣਾ ਤੁਸੀਂ ਸਮਾਨ ਪਾ ਲਿਆ, ਫਿਰ ਵੀ ਜਿਹੜਾ ਝੋਨਾ ਪੀਲਾਪਣ ਦਿਖਾ ਰਿਹਾ, ਜਾਂ ਤਾਂ ਖੇਤ ਦੇ ਵਿੱਚ ਪਾਣੀ ਘਟਾ ਦਿਓ, ਕਿਉਂਕਿ ਤੁਹਾਡੇ ਖੇਤ ਦਾ ਜਿਹੜਾ ਪਾਣੀ ਉਹ ਤੇਜ਼ਾਬੀ ਹੋ ਗਿਆ, ਜਿਹਦੇ ਕਰਕੇ ਤੱਤਾਂ ਦੀ ਅਪਟੇਕ ਤੁਹਾਡੇ ਝੋਨੇ ਦੇ ਵਿੱਚ ਪਾਣੀ ਔਰ ਤੱਤਾਂ ਦੀ ਅਪਟੇਕ ਰੁਕੀ ਵੀ ਹੈ।
ਸੋ ਬਾਕੀ ਦੂਜੀ ਗੱਲ ਹੈ ਵੀ ਜਿਹੜੇ ਕਹਿੰਦੇ ਵੀ ਸਾਡੇ ਖੇਤ ਦੇ ਵਿੱਚ ਪਾਣੀ ਉਹ ਹੈ ਨਹੀਂ, ਜਦੋਂ ਤੁਹਾਡੇ ਖੇਤ ਦੇ ਵਿੱਚ ਪਾਣੀ ਹੈ ਨਹੀਂ, ਤੁਹਾਡਾ ਝੋਨਾ ਬਿਲਕੁਲ ਸੁੱਕਾ, ਉੱਥੇ ਵੀ ਤੱਤਾਂ ਦੀ ਅਪਟੇਕ ਹੈ ਜਿਹੜੀ ਝੋਨੇ ਦੇ ਵਿੱਚ ਰੁਕਣੀ ਆ। ਸੋ ਉਹਨਾਂ ਭਰਾਵਾਂ ਨੂੰ ਵੀ ਮਤਲਬ ਕਿ ਰਿਕੁਐਸਟ ਆ ਵੀ ਆਪਣੇ ਝੋਨੇ ਦੇ ਵਿੱਚ ਜਿਹੜਾ ਮੋਇਸਚਰ ਹੈ ਉਹਨੂੰ ਮੇਨਟੇਨ ਕਰਕੇ ਰੱਖੋ, ਪਾਣੀ ਹੈ ਜਿਹੜਾ ਨੋਰਮਲ ਝੋਨੇ ਦੇ ਵਿੱਚ ਖੜ੍ਹਾ ਕਰਕੇ ਰੱਖੋ, ਠੀਕ ਹੈ। ਬਰਸਾਤ ਨਾ ਹੋਣੇ ਕਰਕੇ ਜਿਹੜਾ ਝੋ ਜ਼ਿਆਦਾਤਰ ਖੇਤਾਂ ਦੇ ਵਿੱਚ ਪਾਣੀ ਹੈ ਜਿਹੜਾ ਉੱਦਾਂ ਦਾ ਉੱਦਾਂ ਹੀ ਖੜ੍ਹਾ। ਆਪਾਂ ਉਹਦੇ ਵਿੱਚ ਹਰ ਰੋਜ਼ ਜਿੰਨਾ ਕੁ ਘੰਟੇ ਦੋ ਘੰਟੇ ਜਿਹੜਾ ਪਾਣੀ ਆਪਾਂ ਰੈਗੂਲਰ ਪਾਉਂਦੇ ਰਹਿੰਦੇ ਹਾਂ, ਤੇਜ਼ਾਬੀ ਪਾਣੀ ਦੇ ਵਿੱਚ ਜਿਹੜਾ ਆਪਣਾ ਦੂਜਾ ਨਵਾਂ ਪਾਣੀ ਵੀ ਮਿਲਦਾ ਉਹ ਵੀ ਵਿੱਚ ਮਿਲ ਕੇ ਜਿਹੜਾ ਤੇਜ਼ਾਬੀ ਹੋ ਜਾਂਦਾ। ਸੋ ਇਹਨਾਂ ਚੀਜ਼ਾਂ ਜ਼ਰੂਰ ਧਿਆਨ ਰੱਖੋ ਵੀ ਜਿਹੜਾ ਝੋਨੇ ਦੇ ਵਿੱਚ ਪਾਣੀ ਆ ਆਪਣਾ, ਜੇ ਤੁਹਾਡੇ ਖੇਤ ਦੇ ਵਿੱਚ ਜ਼ਿਆਦਾ ਭਰਿਆ ਵਾ, ਤੁਸੀਂ ਜਿੰਨੀਆਂ ਮਰਜ਼ੀ ਖਾਦ ਖੁਰਾਕਾਂ ਪਾ ਲਓ, ਤੁਹਾਡੇ ਝੋਨੇ ਨੇ ਨਾ ਫਟਾਰ ਕਰਨਾ, ਨਾ ਤੁਹਾਡੇ ਝੋਨੇ ਨੇ ਰੰਗ ਬਣਾਉਣਾ। ਸੋ ਇਹਦੇ ਪਿੱਛੇ ਇਹ ਮੇਨ ਰੀਜ਼ਨ ਆ, ਠੀਕ ਆ। ਜ਼ਿਆਦਾਤਰ ਕਿਸਾਨ ਭਰਾ ਇਹੀ ਕਰਦੇ ਆ ਵੀ ਝੋਨੇ ਦੇ ਵਿੱਚ ਪਾਣੀ ਨੂੰ ਜਿਹੜਾ ਜ਼ਿਆਦਾ ਭਰ ਕੇ ਰੱਖਦੇ ਆ, ਠੀਕ ਆ, ਕਿਉਂਕਿ ਕਈਆਂ ਦੇ ਕੋਲ ਪਾਣੀ ਜਦੋਂ ਖੁੱਲ੍ਹਾ ਹੁੰਦਾ, ਬੰਦਾ ਇਸ ਚੀਜ਼ ਤੋਂ ਡਰਦਾ ਵੀ ਕਿਉਂਕਿ ਜਿੱਦਾਂ ਬਰਸਾਤ ਨਹੀਂ ਹੋਈ ਹੈਗੀ, ਗਰਮੀ ਵੀ ਜ਼ਿਆਦਾ ਆ, ਬੰਦਾ ਸੋਚਦਾ ਯਾਰ ਵੀ ਝੋਨਾ ਆਪਣਾ ਸੁੱਕ ਵੀ ਨਾ ਜਾਵੇ। ਉਹਦੇ ਪਿੱਛੇ ਜਿਹੜਾ ਇਸ ਚੀਜ਼ ਦਾ ਸੋਚਣਾ, ਝੋਨੇ ਦੇ ਵਿੱਚ ਪਾਣੀ ਖੜ੍ਹਾ ਕਰਨਾ, ਉਹ ਬਿਲਕੁਲ ਜਾਇਜ਼ ਵੀ ਹੈਗਾ। ਪਰ ਆਪਾਂ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਵੀ ਝੋਨੇ ਦੇ ਵਿੱਚ ਜਿਹੜਾ ਜ਼ਿਆਦਾ ਪਾਣੀ ਦਾ ਵੀ ਉਨਾ ਹੀ ਨੁਕਸਾਨ ਹੈ ਜਿੰਨਾ ਝੋਨਾ ਸੁੱਕੇ ਦੇ ਵਿੱਚ ਜੇ ਖੜ੍ਹਾ ਹੈ ਆਪਣਾ ਉਹਦਾ ਨੁਕਸਾਨ ਹੈ। ਜੇ ਤੁਹਾਡਾ ਝੋਨਾ ਸੁੱਕਾ ਖੜ੍ਹਾ ਤਾਂ ਵੀ ਤੁਹਾਡੇ ਤੱਤਾਂ ਦੀ ਅਪਟੇਕ ਹੈ, ਜਿੱਦਾਂ ਵੀਡੀਓ 'ਚ ਦੱਸਿਆ ਵੀ ਉਹ ਵੀ ਰੁਕ ਜਾਣੀ ਹੈ, ਅਤੇ ਜੇ ਪਾਣੀ ਜ਼ਿਆਦਾ ਖੜ੍ਹਾ ਹੈ ਤਾਂ ਵੀ ਆਪਣੇ ਖੇਤ ਦੇ ਵਿੱਚ ਜਿਹੜੀ ਝੋਨੇ ਦੇ ਵਿੱਚ ਤੱਤਾਂ ਦੀ ਅਪਟੇਕ ਰੁਕ ਜਾਣੀ ਹੈ। ਸੋ ਇੱਕ ਤਾਂ ਗੱਲ ਇਹ ਹੋ ਗਈ ਵੀ ਤੁਸੀਂ ਆਪਣੇ ਖੇਤ ਦੇ ਵਿੱਚ ਜਿਹੜਾ ਪਾਣੀ ਨੂੰ ਬੈਲੈਂਸ ਕਰਕੇ ਰੱਖੋ, ਜਿਹੜਾ ਤੇਜ਼ਾਬੀ ਪਾਣੀ ਆਪਣੇ ਖੇਤ ਦੇ ਵਿੱਚ ਇੱਕ ਵਾਰ ਸੁਕਾ ਦਿਓ, ਜੀਰ ਜਾਵੇ ਜਦੋਂ ਪਾਣੀ, ਉਹਦੇ ਬਾਅਦ ਤੁਸੀਂ ਆਪਣਾ ਨਵਾਂ ਪਾਣੀ ਪਾਉਣਾ ਸ਼ੁਰੂ ਕਰ ਦਿਓ। ਇੱਕ ਦਿਨ ਇੱਕ ਦੋ ਦਿਨ ਜੇ ਤੁਸੀਂ ਪਾਣੀ ਨਹੀਂ ਪਾਉਂਦੇ ਖੇਤ ਦੇ ਵਿੱਚ ਤਾਂ ਤੁਹਾਡਾ ਆਟੋਮੈਟਿਕ ਪਾਣੀ ਜਿਹੜਾ ਬੈਲੈਂਸ ਹੋ ਜਾਣਾ। ਬਿਲਕੁਲ ਵੀ ਨਾ ਸੁਕਾਇਓ, ਇਹਦਾ ਮਤਲਬ ਇਹ ਵੀ ਨਹੀਂ ਵੀ ਤੁਹਾਡੇ ਖੇਤ ਦੇ ਵਿੱਚ ਤੁਸੀਂ ਪਾਣੀ ਸੁਕਾ ਕੇ ਤੇੜਾਂ ਪਾੜ ਦਿਓ, ਠੀਕ ਹੈ ਨਾ, ਉਹਦੇ ਨਾਲ ਵੀ ਤੁਹਾਡਾ ਜਿਹੜਾ ਨੁਕਸਾਨ ਹੋਣਾ। ਉਹਦੇ ਆਪਾਂ ਦੱਸਿਆ ਵੀ ਨਾ ਤਾਂ ਪਾਣੀ ਬਿਲਕੁਲ ਵੀ ਨਾ ਹੋਵੇ ਇਹ ਵੀ ਨੁਕਸਾਨ ਹੈ, ਜੇ ਪਾਣੀ ਜ਼ਿਆਦਾ ਹੋਵੇ ਇਹ ਵੀ ਨੁਕਸਾਨ ਹੈ। ਸੋ ਦੂਜੀ ਗੱਲ ਜਿਹੜਾ ਜਿੰਕ ਹੈ, ਜਿੰਕ ਦੇ ਕਰਕੇ ਜਿਹੜਾ ਮੁੱਖ ਕਾਰਨ ਆ ਉਹਦੇ ਕਰਕੇ ਪੀਲਾਪਣ ਆਉਂਦਾ। ਜਦੋਂ ਜਿੰਕ ਝੋਨੇ ਦੇ ਬੂਟੇ ਨੂੰ ਪ੍ਰੋਪਰ ਮਿਲ ਗਿਆ, ਉਹਦੇ ਵਿੱਚ ਜਿਹੜੀ ਪਾਣੀ ਦੀ ਅਪਟੇਕ ਹੈ, ਕਿਉਂਕਿ ਬੂਟੇ ਦੇ ਵਿੱਚ ਜਿੰਕ ਪਾਣੀ ਦੀ ਅਪਟੇਕ ਵਧਾਉਂਦਾ, ਪਾਣੀ ਦੀ ਅਪਟੇਕ ਵਧਣ ਨਾਲ ਜਿਹੜਾ ਝੋਨੇ ਨੇ ਆਪਣਾ ਰੰਗ ਬਣਾਉਣਾ। ਸੋ ਜਿਹੜਾ ਹੋ ਸਕੇ ਤਾਂ ਜਿੰਕ ਆ ਜਿਹੜਾ ਚੌਦਾਂ ਤੋਂ ਲੈ ਕੇ ਵੀਹ ਦਿਨ ਦੇ ਵਿੱਚ ਵਿੱਚ ਤੁਸੀਂ ਕੰਪਲੀਟ ਕਰ ਦਿਓ ਅਤੇ ਆਪਣੇ ਦੂਜੇ ਰੇਹ ਦੇ ਵਿੱਚ ਪਾ ਦਿਓ। ਚੌਦਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਮਤਲਬ ਕਿ ਝੋਨੇ ਨੂੰ ਮੁੱਖ ਘਾਟ ਜਿਹੜੀ ਜਿੰਕ ਦੀ ਆਉਂਦੀ ਆ। ਸੋ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਵੀ ਜਿੰਕ ਜ਼ਰੂਰ ਪਾ ਦਿਓ। ਬਾਕੀ ਕਈ ਬੰਦੇ ਜਿਹੜੇ ਕਨਫਿਊਜ਼ਨਾਂ 'ਚ ਫਸੇ ਪਏ ਆ ਵੀ ਆਹ ਜਿੰਕ ਉਹ ਜਿੰਕ, ਹੋ ਸਕੇ ਤਾਂ ਬਾਈ ਇੱਕੀ ਜਾਂ ਤੇਤੀ ਪਰਸੈਂਟ ਜਿੰਕ ਤੁਸੀਂ ਚੌਦਾਂ ਤੋਂ ਲੈ ਕੇ ਵੀਹ ਦਿਨਾਂ ਤੱਕ ਵਰਤੋਂਗੇ ਤਾਂ ਰਿਜ਼ਲਟ ਤੁਹਾਨੂੰ ਵਧੀਆ ਮਿਲ ਜਾਣਗੇ। ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਠੀਕ ਆ, ਇਹ ਕੋਈ ਫੋਰਸਫੁਲੀ ਤੁਹਾਨੂੰ ਉਹ ਨਹੀਂ ਹੈਗਾ ਵੀ ਤੁਸੀਂ ਇਹੀ ਪਾਉਣਾ। ਬਾਕੀ ਤੁਹਾਡਾ ਜਿੱਦਾਂ ਚਿੱਤ ਕਰਦਾ ਤੁਸੀਂ ਪਾ ਲਓ, ਕਿਉਂਕਿ ਮੰਨਣਾ ਮਨਾਉਣਾ ਬੰਦੇ ਦਾ ਆਪਣਾ ਇੱਕ ਨਿੱਜੀ ਪੱਖ ਹੁੰਦਾ ਵੀ ਉਹਨੇ ਕਿਹੜੀ ਚੀਜ਼ ਦਾ ਕਿਆ ਕਰਨਾ ਕਿਆ ਨਹੀਂ ਕਰਨਾ। ਸੋ ਮੇਨ ਗੱਲ ਆ ਵੀ ਚੌਦਾਂ ਤੋਂ ਲੈ ਕੇ ਵੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਜਿਹੜੀ ਜਿੰਕ ਦੀ ਰਿਕੁਆਇਰਮੈਂਟ ਆ ਝੋਨੇ ਦੀ ਉਹ ਪੂਰੀ ਕਰ ਦਿਓ। ਦੂਜਾ ਜਿਹੜਾ ਝੋਨੇ ਦੇ ਵਿੱਚ ਤੇਜ਼ਾਬੀ ਪਾਣੀ ਹੈ, ਉਹਨੂੰ ਤੁਸੀਂ ਮਤਲਬ ਕਿ ਸੁਕਾ ਦਿਓ ਇੱਕ ਵਾਰ। ਝੋਨੇ 'ਚ ਫਰੈਸ਼ ਪਾਣੀ ਪਵੇ, ਮੀਂਹ ਜਿੱਦਾਂ ਜਿੱਦਾਂ ਅਗਲੇ ਦੋ ਚਾਰ ਦਿਨਾਂ ਵਿੱਚ ਬਾਰਿਸ਼ ਹੋ ਜਾਂਦੀ ਹੈ ਤਾਂ ਆਟੋਮੈਟਿਕ ਜਿਹੜਾ ਤੁਹਾਡਾ ਪਾਣੀ ਇਹ 'ਚ ਖੇਤਾਂ ਦਾ ਚੇਂਜ ਹੋ ਜਾਣਾ, ਕਿਉਂਕਿ ਇਸ ਵਾਰ ਬਾਰਿਸ਼ ਨਾ ਹੋਣੇ ਕਰਕੇ ਇੱਕ ਪਾਣੀ ਜਿਹੜਾ ਪੱਕਾ ਹੀ ਖੇਤਾਂ ਦੇ ਵਿੱਚ ਖੜ੍ਹ ਗਿਆ। ਜਿਹੜਾ ਆਪਾਂ ਕੱਦੂ ਦਾ ਪਾਣੀ ਕਰਿਆ ਵਾ, ਉਹਦੇ ਵਿੱਚ ਹੀ ਆਪਾਂ ਘੰਟੇ ਦੋ ਘੰਟੇ ਪਾਣੀ ਪਾਈ ਜਾਂਦੇ, ਜਿਹਦੇ ਕਰਕੇ ਜਿਹੜਾ ਪਾਣੀ ਆ, ਪਾਣੀ ਦੇ ਵਿੱਚ ਜ਼ਿਆਦਾ ਤੇਜ਼ਾਬ ਪੈਦਾ ਹੋਇਆ ਵਾ, ਉਹਦੇ ਕਰਕੇ ਮੇਨ ਜਿਹੜੀ ਤੱਤਾਂ ਦੀ ਅਪਟੇਕ ਆ ਰੁਕੀ ਵੀ, ਝੋਨਾ ਤੁਹਾਡਾ ਬੂਟਾ ਤੁਹਾਡਾ ਬਿਮਾਰ ਖੜ੍ਹਾ, ਠੀਕ ਹੈ। ਸੋ ਬਾਕੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਆਪਾਂ ਸਭ ਤੋਂ ਘੈਂਟ ਝੋਨਾ ਜਿਹੜਾ ਚਾਰ ਸੌ ਅਠਾਹਠ ਬਾਰੇ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ 'ਚ। Thank you.